ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤਾਨੀਆ ਆਈ ਵੱਡੇ ਵਿਵਾਦ ਵਿੱਚ। ਲੱਖਾ ਸਿਧਾਣਾ ਨੇ ਤਾਨੀਆ ਉੱਤੇ ਪੰਜਾਬ ਨੂੰ ਗਲਤ ਰਾਹ ਉੱਤੇ ਲੈ ਕੇ ਜਾਣ ਦੇ ਲਗਾਏ ਵੱਡੇ ਇਲਜ਼ਾਮ। ਤਾਨੀਆ ਨੇ ਆਪਣੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਮੈਂ ਇੱਕ ਕਹਾਣੀ ਸੁਣੀ ਸੀ, ਜਿਸ ਵਿੱਚ ਇੱਕ ਵਿਦੇਸ਼ੀ ਔਰਤ ਆਪਣੀ ਬੇਟੀ ਦੇ ਬੈਗ ਵਿੱਚ ਪ੍ਰੈਗਨੈਂਸੀ ਰੋਕਣ ਵਾਲੀਆਂ ਗੋਲੀਆਂ ਪਾ ਦਿੰਦੀ ਆ ਤੇ ਉਸ ਔਰਤ ਨੇ ਆਪਣੀ ਕੁੜੀ ਨੂੰ ਕਿਹਾ ਕਿ ਤੂੰ ਬੇਖੌਫ ਹੋ ਕੇ ਆਪਣੀ ਦੁਨੀਆ ਦੇਖ, ਜੇ ਕੁਝ ਉੱਚੀ ਨੀਵੀਂ ਗੱਲ ਹੁੰਦੀ ਆ ਤੇ ਇਹ ਗੋਲੀ ਖਾ ਤੇ ਅੱਗੇ ਵਧ। ਤੇ ਬਾਅਦ ਵਿੱਚ ਤਾਨੀਆ ਨੇ ਕਿਹਾ ਕਿ ਸਾਨੂੰ ਵੀ ਵਿਦੇਸ਼ੀ ਲੋਕਾਂ ਵਾਂਗ ਆਪਣੀ ਸੋਚ ਨੂੰ ਬਦਲਣਾ ਚਾਹੀਦਾ ਹੈ ਤੇ ਉਹਨਾਂ ਦੀ ਸੋਚ ਨੂੰ ਅਪਣਾਉਣਾ ਚਾਹੀਦਾ ਹੈ ਤੇ ਸਾਡੀ ਵੀ ਸੋਚ ਇਹ ਵਾਲੀ ਗਲਤ ਹੈ ਕਿ ਕੁੜੀ ਨੂੰ ਘਰੋਂ ਬਾਹਰ ਨਹੀਂ ਕੱਢਣਾ ਜਾਂ ਕੁੜੀ ਤੇ ਨਜ਼ਰ ਹੀ ਰੱਖੀ ਜਾਣੀ। ਜਿਸ ਤੋਂ ਬਾਅਦ ਲੋਕਾਂ ਨੇ ਤਾਨੀਆ ਦਾ ਬਹੁਤ ਹੀ ਜ਼ਿਆਦਾ ਵਿਰੋਧ ਕੀਤਾ। ਲੋਕਾਂ ਨੇ ਕਿਹਾ ਕਿ ਇਹ ਗਲਤ ਆ। ਜਿਸ ਤੋਂ ਬਾਅਦ ਲੱਖਾ ਸਿਧਾਣਾ ਦਾ ਇੰਟਰਵਿਊ ਨਿਕਲ ਕੇ ਆਉਂਦਾ ਹੈ। ਲੱਖੇ ਸਿਧਾਣੇ ਨੇ ਤਾਨੀਆ ਨੂੰ ਬਹੁਤ ਹੀ ਜ਼ਿਆਦਾ ਕੋਸਿਆ। ਲੱਖਾ ਸਿਧਾਣਾ ਨੇ ਇਹ ਵੀ ਕਿਹਾ ਕਿ ਇਹਨਾਂ ਕੰਜਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਸਾਡੇ ਪੰਜਾਬ ਦੇ ਯੂਥ ਨੂੰ ਖਰਾਬ ਕਰ ਰਹੇ ਨੇ। ਸਾਡੇ ਪੰਜਾਬ ਦੀਆਂ ਕੁੜੀਆਂ ਨੂੰ ਇਹਨਾਂ ਨੇ ਕੀ ਸਿਖਾਉਣਾ, ਜਦ ਕਿ ਇਹ ਪੰਜਾਬ ਦਾ ਇੱਕ ਫੇਸ ਬਣ ਚੁੱਕੀਆਂ ਨੇ। ਇਹਨਾਂ ਨੂੰ ਚਾਹੀਦਾ ਹੈ ਕਿ ਚੱਜ ਦੀ ਗੱਲ ਦੱਸਣ, ਜੇ ਕੋਈ ਕਹਾਣੀ ਸੁਣਾਉਣੀ ਹੀ ਆ ਤੇ ਚੱਜ ਦੀ ਸੁਣਾਵੇ, ਸਾਨੂੰ ਵਿਦੇਸ਼ੀ ਲੋਕਾਂ ਨਾਲ ਕੀ ਮਤਲਬ ਪਿਆ। ਜਿਸ ਤੋਂ ਬਾਅਦ ਤਾਨੀਆ ਨੇ ਇੱਕ ਸਟੋਰੀ ਲਗਾਈ, ਜਿਸ ਦੇ ਵਿੱਚ ਤਾਨੀਆ ਨੇ ਲਿਖਿਆ ਸੀ ਕਿ ਮੈਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਕਿਸੇ ਨੂੰ ਜੱਜ ਨਾ ਕਰਿਆ ਕਰੋ। ਮੈਂ ਸਿਰਫ ਇੱਕ ਗੱਲ ਦੱਸੀ ਸੀ ਸਾਡੇ ਤੇ ਵਿਦੇਸ਼ੀ ਲੋਕਾਂ ਦੇ ਵਿਚਕਾਰ ਵਾਲੀ ਸੋਚ ਬਾਰੇ, ਪਰ ਲੋਕਾਂ ਨੇ ਐਵੇਂ ਹੀ ਇਸ ਨੂੰ ਵੱਡਾ ਮੁੱਦਾ ਬਣਾ ਦਿੱਤਾ। ਗੱਲ ਹੋਰ ਹੀ ਪਾਸੇ ਕਿਤੇ ਚਲੀ ਗਈ। ਚਲੋ ਠੀਕ ਹੈ, ਮੈਨੂੰ ਲੱਗਦਾ ਹੈ ਕਿ ਉਹ ਮੇਰੀ ਹੀ ਗਲਤੀ ਸੀ, ਕਿਉਂਕਿ ਲੋਕਾਂ ਨੂੰ ਦੇਖਣਾ ਔਖਾ ਹੋ ਜਾਂਦਾ ਹੈ ਕਿ ਕਿਸੇ ਬੰਦੇ ਨੇ ਤਰੱਕੀ ਕਰ ਲਈ ਆ। ਤਾਂ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।